ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਛੋਟੇ ਬੱਚਿਆਂ ਵਿੱਚ ਵੱਧ ਰਹੇ ਹਾਰਟ ਅਟੈਕ। ਤੁਸੀਂ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਇਹ ਖਬਰਾਂ ਸੁਣ ਰਹੇ ਹੋਵੋਗੇ ਕਿ ਛੋਟੇ ਬੱਚਿਆਂ ਵਿੱਚ ਹਾਰਟ ਅਟੈਕ ਦੀ ਸਮੱਸਿਆ ਜਿਹੜੀ ਵੱਧ ਰਹੀ ਆ, ਜਿਵੇਂ ਯੂਪੀ ਵਿੱਚ ਇੱਕ UKG class 'ਚ ਪੜ੍ਹਦੇ ਬੱਚੇ ਨੂੰ ਹਾਰਟ ਅਟੈਕ ਹੋ ਗਿਆ। ਅੱਜ ਆਪਾਂ ਮਾਵਾਂ ਦੇ ਨਾਲ ਗੱਲ ਕਰਨੀ ਕਿ ਉਹ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣ ਤਾਂ ਕਿ ਇਹੋ ਜਿਹੀ ਨੌਬਤ ਨਾ ਆਵੇ। ਸਭ ਤੋਂ ਪਹਿਲਾਂ ਤੇ ਮਾਵਾਂ ਇਸ ਗੱਲ ਦਾ ਧਿਆਨ ਰੱਖਣ ਕਿ ਆਪਣੇ ਸੁੱਤੇ ਪਏ ਬੱਚੇ ਨੂੰ ਕਦੇ ਵੀ ਜ਼ੋਰ-ਜ਼ੋਰ ਦੀ ਆਵਾਜ਼ ਮਾਰ ਕੇ ਜਿਹੜਾ ਨਾ ਉਠਾਇਆ ਜਾਵੇ। ਬੱਚੇ ਨੂੰ ਸਵੇਰੇ ਜਲਦੀ ਨਾ ਉਠਾਇਆ ਜਾਵੇ। ਬੇਸ਼ੱਕ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ, ਉਨੇ ਟਾਈਮ ਤੱਕ ਹੀ ਉਠਾਇਆ ਜਾਵੇ। ਫਿਰ ਮਾਵਾਂ ਇਸ ਗੱਲ ਦਾ ਧਿਆਨ ਰੱਖਣ ਕਿ ਜਦੋਂ ਬੱਚੇ ਨੂੰ ਉਠਾਉਣਾ ਆ ਨਾ, ਤਾਂ ਉਹਦੇ ਸਿਰ ਦੇ ਉੱਪਰ ਪਿਆਰ ਦੇ ਨਾਲ ਹੱਥ ਪਲੋਸਦਿਆਂ ਹੋਇਆਂ ਹੌਲੀ ਆਵਾਜ਼ ਵਿੱਚ ਉਹਨਾਂ ਨੂੰ ਉਠਾਇਆ ਜਾਵੇ, ਕਿਉਂਕਿ ਜਦੋਂ ਸੁੱਤਾ ਹੁੰਦਾ ਨਾ ਬੱਚਾ, ਕਈ ਮਾਵਾਂ ਬੜੀ ਜ਼ੋਰ-ਜ਼ੋਰ ਦੀ ਆਣ ਕੇ ਰੌਲਾ ਪਾਉਂਦੀਆਂ, ਜਾਂ ਫਿਰ ਕੁਝ ਮਾਵਾਂ ਤੇ ਬਾਹੋਂ ਫੜ ਕੇ ਹੀ ਬੱਚੇ ਨੂੰ ਬਿਠਾ ਦਿੰਦੀਆਂ ਕਿ ਛੇਤੀ ਨਹੀਂ ਉੱਠਦਾ। ਉਹਦੇ ਨਾਲ ਕੀ ਹੁੰਦਾ ਕਿ ਬੱਚੇ ਦਾ ਨਰਵਸ ਸਿਸਟਮ ਜਿਹੜਾ ਉਹਨੂੰ ਝਟਕਾ ਲੱਗਦਾ ਵਾ, ਉਹ ਕਨਫਿਊਜ਼ ਹੋ ਜਾਂਦਾ ਆ, ਜਿਸ ਕਰਕੇ ਬੱਚੇ ਦੀ ਪਹਿਲਾਂ ਜਿਹੜੀ ਬੋਡੀ ਆ ਉਹ ਰੈਸਟ ਦੇ ਵਿੱਚ ਹੁੰਦੀ ਹੈ, ਤੇ ਫਿਰ ਜਦੋਂ ਉਹਨੂੰ ਇੰਨੇ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰ ਕੇ ਉਠਾਇਆ ਜਾਂਦਾ ਨਾ, ਤਾਂ ਉਹ ਡਿਸਟਰਬ ਹੋ ਜਾਂਦਾ ਵਾ, ਜਿਸ ਕਰਕੇ ਵੀ ਇਹ ਨੌਬਤ ਆਉਂਦੀ ਆ। ਫਿਰ ਕਦੇ ਵੀ ਆਪਣੇ ਬੱਚੇ ਨੂੰ ਖਾਲੀ ਪੇਟ ਸਕੂਲ ਨਾ ਭੇਜੋ, ਕਿਉਂਕਿ ਕੁਝ ਮਾਵਾਂ ਕੀ ਕਰਦੀਆਂ, ਦੁੱਧ ਦਾ ਗਲਾਸ ਦੇ ਦਿੰਦੀਆਂ ਜਾਂ ਚਾਹ ਪੀ ਲੈਂਦੇ, ਇੱਕ ਦੋ ਬਿਸਕੁਟ ਖਾ ਲੈਂਦੇ ਕਿ ਠੀਕ ਆ, ਬੱਚੇ ਨੇ ਨਾਸ਼ਤਾ ਕਰ ਲਿਆ। ਨਹੀਂ, ਬੱਚੇ ਨੂੰ ਰੋਟੀ ਪਰੌਂਠੀ ਖਵਾ ਕੇ ਹੀ ਸਕੂਲ ਭੇਜਿਆ ਜਾਵੇ, ਜਿਹਦੇ ਨਾਲ ਉਹਦੇ ਪੇਟ ਵਿੱਚ ਜਾ ਕੇ ਕੋਈ ਆਸਰਾ ਬਣੇ, ਕੋਈ ਹਾਰਡ ਚੀਜ਼ ਉਹਨੂੰ ਖਵਾਈ ਜਾਵੇ, ਜਿਹਦੇ ਨਾਲ ਇਹੋ ਜਿਹੀ ਮੁਸ਼ਕਲ ਨਾ ਆਵੇ। ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਬੱਚਿਆਂ ਦੇ ਬੈਗ ਬਹੁਤ ਭਾਰੇ ਹੁੰਦੇ ਆ। ਜੇਕਰ ਬੱਚਾ ਖਾਲੀ ਪੇਟ ਘਰੋਂ ਜਾਵੇਗਾ ਤਾਂ ਉੱਪਰ ਉਹਦੇ ਦੋਨਾਂ ਮੋਢਿਆਂ ਦੇ ਉੱਪਰ ਬੈਗ ਪਿਆ ਹੁੰਦਾ, ਜਿਸ ਕਰਕੇ ਵੀ ਇਹ ਸਮੱਸਿਆ ਆਉਂਦੀ ਆ। ਫਿਰ ਬੱਚੇ ਨੂੰ ਨਿਊਡਲ ਵਗੈਰਾ, ਫਾਸਟ ਫੂਡ ਜਿਹੜਾ ਵਾ ਨਾ, ਇਹਨਾਂ ਤੋਂ ਜਿੰਨਾ ਦੂਰ ਰੱਖਿਆ ਜਾਵੇ ਉਨਾ ਹੀ ਚੰਗਾ, ਕਿਉਂਕਿ ਬਿਮਾਰੀ ਜਿਹੜੀ ਆ ਨਾ, ਉਹ ਇਹ ਛੋਟੀਆਂ-ਛੋਟੀਆਂ ਗੱਲਾਂ ਦੇ ਨਾਲ ਹੀ ਬਣਨੀ ਸ਼ੁਰੂ ਹੋ ਜਾਂਦੀ ਆ। ਤੇ ਸਭ ਤੋਂ ਮੇਨ ਗੱਲ ਹੀ ਇਹ ਹੁੰਦੀ ਕਿ ਜਦੋਂ ਬੱਚਾ ਸੁੱਤਾ ਹੋਵੇ ਨਾ, ਤੇ ਮਾਂ ਕੋਸ਼ਿਸ਼ ਕਰੇ ਕਿ ਉਹਦੇ ਨਾਲ ਲੰਮੇ ਪੈ ਕੇ ਹੌਲੀ-ਹੌਲੀ ਉਹਨੂੰ ਪਿਆਰ ਦੇ ਨਾਲ ਹੌਲੀ-ਹੌਲੀ ਬੋਲ ਕੇ ਉਹਦੇ ਸਿਰ ਦੇ ਉੱਪਰ ਹੱਥ ਫੇਰ ਕੇ ਤੇ ਫਿਰ ਬੱਚੇ ਨੂੰ ਉਠਾਇਆ ਜਾਵੇ, ਤਾਂ ਕਿ ਉਹਦੀ ਬੋਡੀ ਜਿਹੜੀ ਹੈ ਨਾ, ਉਹ ਹੌਲੀ-ਹੌਲੀ ਨੋਰਮਲ ਸਟੇਜ 'ਤੇ ਆਵੇ ਤੇ ਉਹਨੂੰ ਪਤਾ ਲੱਗੇ। ਕਈ ਵਾਰੀ ਤੁਸੀਂ ਵੇਖਿਆ ਹੋਵੇਗਾ ਕਿਸੇ ਸਿਆਣੇ ਦੇ ਨਾਲ ਵੀ ਕਿ ਕੋਈ ਸੁੱਤਾ ਹੋਵੇ ਨਾ, ਤਾਂ ਉਹਨੂੰ ਅਚਾਨਕ ਜਾ ਕੇ ਉਹਦੇ ਲਾਗੇ ਖਲੋ ਜਾਓਗੇ ਤੇ ਉਹ ਕਾਫੀ ਦੇਰ ਤੁਹਾਡੇ ਵੱਲ ਵੇਖੀ ਜਾਊਗਾ, ਉਹਨੂੰ ਪਛਾਣ ਨਹੀਂ ਆਵੇਗੀ। ਇਸ ਦਾ ਮਤਲਬ ਵੀ ਇਹੀ ਹੁੰਦਾ ਕਿ ਨਰਵਸ ਸਿਸਟਮ ਜਿਹੜਾ ਹੁੰਦਾ ਨਾ, ਉਹ ਰੈਸਟ 'ਚ ਹੁੰਦਾ ਆ, ਉਹ ਕਨਫਿਊਜ਼ ਹੋ ਜਾਂਦਾ ਵਾ ਤੇ ਫਿਰ ਉਹਨੂੰ ਨੋਰਮਲ ਸਥਿਤੀ 'ਤੇ ਆਉਂਦਿਆਂ ਟਾਈਮ ਲੱਗਦਾ ਆ। ਤੇ ਇਹ ਫਿਰ ਇਸ ਤਰ੍ਹਾਂ ਹੀ ਕੁਝ ਸੈਕਿੰਡਾਂ ਦੇ ਬਾਅਦ ਉਹਨੂੰ ਪਤਾ ਲੱਗਦਾ ਕਿ ਕੌਣ ਮੇਰੇ ਲਾਗੇ ਖੜ੍ਹਾ ਆ।
ਇਸ ਕਰਕੇ ਮਾਵਾਂ ਆਪਣੇ ਬੱਚਿਆਂ ਨੂੰ ਤੰਦਰੁਸਤ ਰੱਖਣ ਵਾਸਤੇ ਨਾ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਕਿ ਆਪਣੇ ਬੱਚੇ ਨੂੰ ਕਦੇ ਵੀ ਖਾਲੀ ਪੇਟ ਸਕੂਲ ਨਾ ਭੇਜੋ ਅਤੇ ਫਾਸਟ ਫੂਡ ਤੋਂ ਬੱਚੇ ਨੂੰ ਜਿੰਨਾ ਬਚਾਇਆ ਜਾਂਦਾ ਓਨਾ ਬਚਾਓ। ਪੈਕਟ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਬੱਚਿਆਂ ਨੂੰ ਖਾਣ ਵਾਸਤੇ ਨਾ ਦਿਓ, ਕਿਉਂਕਿ ਤੁਹਾਡੇ ਬੱਚੇ ਅੰਦਰੋਂ ਕਮਜ਼ੋਰ ਹੁੰਦੇ ਜਾ ਰਹੇ ਆ। ਬੇਸ਼ੱਕ ਉਹ ਤੁਹਾਨੂੰ ਵੇਖਣ ਨੂੰ ਸਹੀ ਲੱਗਦੇ ਹੋਣਗੇ, ਪਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਅੰਦਰ ਜਾ ਕੇ ਬਹੁਤ ਹੀ ਗੜਬੜ ਪੈਦਾ ਕਰ ਰਹੀਆਂ ਵਾ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਜਿਹੜੀ ਉਹ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਆਪਣੇ ਵਿਚਾਰ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।